ਜਿਹੜੀ ਘਟਨਾ ਅੱਜ ਆਪ ਜੀ ਨਾਲ ਸਾਂਝੀ ਕਰਨ ਲੱਗੇ ਹਾਂ, ਇੱਕ ਗੁਰਸਿੱਖ ਵੀਰ ਦੀ ਘਟਨਾ ਹੈ। ਉਸ ਵੀਰ ਦੇ ਆਨੰਦ ਕਾਰਜ ਸੰਗਰੂਰ ਜ਼ਿਲ੍ਹੇ ਵਿੱਚ ਹੋਏ, ਇੱਕ ਪਿੰਡ ਦੇ ਵਿੱਚ। ਉਹ ਵੀਰ ਗ੍ਰਸਤੀ ਤੌਰ ਤੇ ਮਹਾਂਪੁਰਸ਼ਾਂ ਦੇ ਨਾਲ ਅਨੰਦਪੁਰ ਸਾਹਿਬ ਸੇਵਾ ਕਰਨ ਜਾਂਦਾ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਉਸ ਦੀ ਬਹੁਤ ਜ਼ਿਆਦਾ ਸ਼ਰਧਾ ਸੀ ਤੇ ਉਹ ਆਪ ਵੀ ਭੈ ਤੇ ਭਉ ਵਿੱਚ ਸੀਗਾ, ਚੜ੍ਹਦੀ ਕਲਾ ਦਾ ਸਿੰਘ ਸੀਗਾ। ਜਦੋਂ ਉਹ ਪਹਿਲੀ ਵਾਰ ਆਪਣੇ ਸਹੁਰੇ ਘਰ ਗਿਆ ਤਾਂ ਸ਼ਾਮ ਵੇਲੇ ਦੀ ਉਸਨੇ ਪ੍ਰਸ਼ਾਦਾ ਛਕਿਆ। ਪਿੰਡਾਂ ਦੇ ਵਿੱਚ ਆਮ ਹੀ ਰਵਾਇਤ ਹੁੰਦੀ ਹੈ ਵੀ ਪ੍ਰਸ਼ਾਦੇ ਤੋਂ ਬਾਅਦ ਦੁੱਧ ਬਣਾ ਲੈਂਦੇ ਹਨ। ਦੁੱਧ ਜਦੋਂ ਉਸਨੇ ਛਕਿਆ, ਉਸ ਤੋਂ ਬਾਅਦ ਉਸ ਦਾ ਜੋ ਵੱਡਾ ਬ੍ਰਦਰ ਇਨ ਲਾ ਕਹਿੰਦੇ ਆਪਾਂ ਸਾਲਾ, ਉਸ ਦਾ ਵੱਡਾ ਸਾਲਾ ਉਸ ਨੂੰ ਆ ਕੇ ਕਹਿੰਦਾ ਹੈ ਕਿ ਭਾਈ ਸਾਹਿਬ, ਆਪ ਜੀ ਨਾਲ ਇੱਕ ਗੱਲ ਸਾਂਝੀ ਕਰਨੀ ਸੀ ਵੀ ਆਪ ਜੀ ਬੜੇ ਮਹਾਂਪੁਰਸ਼ਾਂ ਕੋਲ ਜਾਂਦੇ ਹੋ, ਬੜੇ ਸਥਾਨਾਂ ਤੇ ਆਪ ਜੀ ਦਰਸ਼ਨ ਕਰਨ ਜਾਂਦੇ ਹੋ, ਬੜੀ ਸੇਵਾ ਕਰਦੇ ਹੋ, ਤੁਹਾਨੂੰ ਇੱਕ ਛੋਟੀ ਜਿਹੀ ਬੇਨਤੀ ਕਰਨੀ ਸੀ। ਉਹ ਸਿੰਘ ਕਹਿੰਦਾ ਵੀ ਕੋਈ ਗੱਲ ਨਹੀਂ, ਦੱਸੋ ਜੀ। ਕਹਿੰਦੇ ਵੀ ਗੱਲ ਆਪਣੇ ਦੋਨਾਂ ਦੇ ਵਿੱਚ ਹੀ ਰਹੇ। ਕਹਿੰਦਾ ਜਿਹੜੀ ਮੇਰੀ ਭੈਣ ਹੈ ਨਾ, ਉਹਦੇ ਵਿੱਚ ਭੂਤ ਪ੍ਰੇਤ ਆਉਂਦੇ ਹਨ। ਭੂਤ ਪ੍ਰੇਤ ਇਸ ਹੱਦ ਤੱਕ ਆਉਂਦੇ ਹਨ ਕਿ ਮੈਂ ਜੀਜਾ ਜੀ ਤੁਹਾਨੂੰ ਦੱਸ ਨਹੀਂ ਸਕਦਾ। ਸਾਡੀ ਭੈਣ ਜੋ ਹੱਥ ਵਿੱਚ ਆਉਂਦਾ ਹੈ ਉਹ ਸਾਡੇ ਚੱਕ ਕੇ ਮਾਰਦੀ ਹੈ, ਆਪਣੇ ਆਪ ਤੋਂ ਬਾਹਰ ਹੋ ਜਾਂਦੀ ਹੈ। ਅਸੀਂ ਡਰਦੇ ਉਹਦਾ ਕਿਤੇ ਵਿਆਹ ਨਹੀਂ ਕਰ ਰਹੇ, ਕਿਉਂਕਿ ਕੱਲ੍ਹ ਨੂੰ, ਅੱਜ ਤਾਂ ਸਾਡੇ ਘਰ ਤੱਕ ਗੱਲ ਹੈ, ਚਾਚੇ ਤਾਇਆਂ ਨੂੰ ਪਤਾ ਹੈ, ਜੇ ਕੱਲ੍ਹ ਪਿੰਡ ਵਿੱਚ ਜਾਂ ਇਸ ਤੋਂ ਬਾਹਰ ਗੱਲ ਚਲੇਗੀ ਸਾਡੀ ਬਹੁਤ ਵੱਡੀ ਬਦਨਾਮੀ ਹੋਏਗੀ। ਇਸ ਕਰਕੇ ਤੁਸੀਂ ਇਸ ਦਾ ਕੋਈ ਹੱਲ ਲੱਭੋ। ਉਹ ਕਹਿੰਦਾ ਵੀ ਮੈਂ ਤਾਂ ਕਿਸੇ ਭੂਤ ਪ੍ਰੇਤ ਨੂੰ ਮੰਨਦਾ ਨਹੀਂ। ਕਹਿੰਦਾ ਵੀ ਤੁਸੀਂ ਇਸ ਤਰ੍ਹਾਂ ਕਰੋ, ਪਾਠ ਕਰਾਓ, ਬਹਿ ਕੇ ਸੁਣੋ, ਸਹਿਜ ਪਾਠ ਰਖਾ ਲਓ। ਅੱਗੋਂ ਉਹਦਾ ਸਾਲਾ ਕਹਿੰਦਾ ਵੀ ਭਾਈ ਸਾਹਿਬ, ਪਾਠ ਤਾਂ ਆਪਣੇ ਚੱਲ ਰਿਹਾ, ਸਹਿਜ ਪਾਠ, ਇੱਕ ਦਾ ਭੋਗ ਪਾਇਆ ਸੀ, ਦੂਸਰਾ ਚੱਲ ਰਿਹਾ ਹੈ। ਆਪਣੇ ਜੋ ਦੂਸਰਾ ਕਮਰਾ ਹੈ ਉੱਥੇ ਮਹਾਰਾਜ ਪ੍ਰਕਾਸ਼ ਹਨ ਅੰਦਰ। ਤੇ ਉਹ ਕਹਿੰਦਾ ਫਿਰ ਤੁਸੀਂ ਸ਼ਰਧਾ ਭਾਵਨਾ ਨਾਲ ਬਹਿ ਕੇ ਪਾਠ ਸੁਣੋ ਨਾ, ਗੁਰੂ ਅੱਗੇ ਅਰਦਾਸ ਕਰੋ ਵੀ ਕੋਈ ਗੱਲ ਨਹੀਂ, ਮੈਂ ਅੱਜ ਉਰੀ ਹਾਂ, ਮੈਂ ਦੇਖ ਲਾਂਗਾ ਕਿਹੜਾ ਉਹਦੇ ਵਿੱਚ ਭੂਤ ਆਉਂਦਾ, ਕਿਹੜਾ ਪ੍ਰੇਤ ਆਉਂਦਾ ਹੈ। ਉਹ ਪੁੱਛਦੇ ਨੇ ਕਿ ਜੀਜਾ ਜੀ, ਤੁਹਾਡਾ ਸੌਣ ਦੇ ਲਈ ਬਿਸਤਰਾ ਵਿਹੜੇ ਵਿੱਚ ਲਾ ਦਈਏ ਜਾਂ ਫਿਰ ਤੁਸੀਂ ਅੰਦਰ ਸੌਣਾ? ਉਹ ਚੜ੍ਹਦੀ ਕਲਾ ਵਾਲਾ ਸਿੰਘ ਕਹਿੰਦਾ ਕਿ ਭਾਈ ਸਾਹਿਬ, ਤੁਸੀਂ ਇਸ ਤਰ੍ਹਾਂ ਕਰੋ ਵੀ ਜਿਹੜਾ ਮੇਰਾ ਬਿਸਤਰਾ ਹੈ ਨਾ, ਉਹ ਗੁਰੂ ਮਹਾਰਾਜ ਜਿੱਥੇ ਸੁੱਖ ਆਸਣ ਦਾ ਕਮਰਾ ਬਣਾਇਆ ਆਪਾਂ, ਮਹਾਰਾਜ ਜਿੱਥੇ ਹੁਣ ਸੁੱਖ ਆਸਣ ਕਰ ਰਹੇ ਨੇ ਨਾ, ਉਹਦੇ ਬਾਹਰ ਹੀ ਮੇਰਾ ਆਸਣ ਲਾ ਦਿਓ। ਉੱਥੇ ਮੈਂ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਨਾ ਪ੍ਰਕਾਸ਼ ਕਰ ਲਾਂਗਾ, ਉੱਥੇ ਹੀ ਮੈਂ ਸੋ ਜਾਵਾਂਗਾ। ਉਹ ਕਹਿੰਦਾ ਚਲੋ ਠੀਕ ਹੈ। ਉਸਨੇ ਰਾਤ ਨੂੰ ਕੀਰਤਨ ਸੋਹਿਲਾ ਦਾ ਜਾਪ ਕੀਤਾ। ਗਿਆਰਾਂ ਕੁ ਵਜੇ ਜਦੋਂ ਉਹਨੂੰ ਸੁਣਦੀਆਂ ਹਨ, ਉਹ ਜੋ ਉਸ ਦੀ ਛੋਟੀ ਸਾਲੀ ਸੀ, ਉਹਦੇ ਵਿੱਚ ਫਿਰ ਕੋਈ ਓਪਰੀ ਚੀਜ਼ ਆ ਗਈ। ਉਹ ਵਿਹੜੇ ਦੇ ਵਿੱਚ ਪਰਿਵਾਰ ਨਾਲ ਲੜ ਰਹੀ ਹੈ, ਉੱਚੀ ਉੱਚੀ ਬੋਲ ਰਹੀ ਹੈ ਵੀ ਕਿਹੜਾ ਸਿੰਘ ਹੈ ਜਿਹੜਾ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਕਹਾਉਂਦਾ ਹੈ, ਉਹਨੂੰ ਬਾਹਰ ਕੱਢੋ। ਜਿਹੜਾ ਕਹਿੰਦਾ ਹੈ ਮੈਂ ਦੇਖ ਲਵਾਂਗਾ ਕਿਹੜਾ ਭੂਤ ਹੈ, ਕਿਹੜਾ ਪ੍ਰੇਤ ਹੈ, ਮੈਂ ਉਹਨੂੰ ਦੱਸਣਾ ਹੈ। ਉੱਚੀ ਉੱਚੀ ਉਹ ਕੁੜੀ ਆਵਾਜ਼ਾਂ ਮਾਰ ਰਹੀ ਹੈ, ਅੱਖਾਂ ਉਹਦੀਆਂ ਲਾਲ ਹੋਈਆਂ ਪਈਆਂ ਹਨ, ਆਪੇ ਤੋਂ ਬਾਹਰ ਹੋਈ ਪਈ ਹੈ, ਕਾਬੂ ਕਿਸੇ ਦੇ ਵੀ ਨਹੀਂ ਆ ਰਹੀ। ਉਹ ਸਿੰਘ ਨੇ ਕੀ ਕੀਤਾ, ਉਸੇ ਵਕਤ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੀ ਕਿ ਸਤਿਗੁਰੂ, ਮੈਂ ਤੇਰੇ ਭਾਣੇ ਵਿੱਚ ਹਾਂ, ਮੈਨੂੰ ਤੇਰਾ ਹੀ ਆਸਰਾ ਚਾਹੀਦਾ ਹੈ, ਮੈਂ ਤੇਰੇ ਤੋਂ ਡਰਦਾ ਹਾਂ, ਹੋਰ ਕਿਸੇ ਤੋਂ ਨਹੀਂ। ਤੇ ਜਦੋਂ ਉਸ ਕੁੜੀ ਨੇ ਕੀ ਕੀਤਾ, ਜਿਸ ਕਮਰੇ ਵਿੱਚ ਗੁਰੂ ਮਹਾਰਾਜ ਦੇ ਪਾਵਨ ਪਵਿੱਤਰ ਸਰੂਪ ਸਨ, ਜਦੋਂ ਉਸ ਕੁੜੀ ਨੇ ਉੱਥੇ ਆ ਕੇ ਲੱਤ ਮਾਰੀ ਨਾ ਉਹ ਕਮਰੇ ਨੂੰ, ਤਾਂ ਸਿੰਘ ਨੇ ਕੀ ਕੀਤਾ, ਅੰਦਰੋਂ ਚੌਪਈ ਸਾਹਿਬ ਦਾ ਪਾਠ ਸ਼ੁਰੂ ਕਰਦੇ ਕਰਦੇ ਨੇ ਬਾਹਰ ਆ ਕੇ ਬੋਲਿਆ ਕੁਛ ਨਹੀਂ, ਉਸ ਕੁੜੀ ਦੇ ਆ ਕੇ ਜ਼ੋਰ ਦੀ ਮੂੰਹ ਤੇ ਚਪੇੜ ਮਾਰੀ। ਦੋ ਤਿੰਨ ਪਲਟੀਆਂ ਜਦੋਂ ਦੀਆਂ ਕੁੜੀ ਦੀਆਂ ਵੱਜੀਆਂ, ਉਹ ਡਿੱਗ ਗਈ। ਚੌਪਈ ਸਾਹਿਬ ਦਾ ਪਾਠ ਸਿੰਘ ਨੇ ਜਾਰੀ ਰੱਖਿਆ ਅਤੇ ਫਿਰ ਉਸਨੇ ਜਦੋਂ ਉਸ ਕੁੜੀ ਨੂੰ ਫੜਿਆ, ਉਹ ਆਪ ਦੱਸਦਾ ਵੀ ਜਦੋਂ ਮੈਂ ਚੌਪਈ ਸਾਹਿਬ ਦਾ ਪਾਠ ਕਰ ਰਿਹਾ ਸੀ ਨਾ, ਵੀ ਮੈਂ ਇੰਨਾ ਬੇਧਿਆਨਾ ਹੋ ਗਿਆ, ਮੈਨੂੰ ਪਤਾ ਵੀ ਨਹੀਂ ਲੱਗਿਆ ਮੈਂ ਕਿਹੜੀ ਤੁਕ ਬਾਣੀ ਦੀ ਪੜ੍ਹ ਰਿਹਾ। ਤੇ ਜਦੋਂ ਦੂਸਰੀ ਵਾਰੀ ਉਸਨੇ ਉਸ ਦੀ ਬਾਂਹ ਫੜੀ ਤੇ ਉਹ ਕਹਿੰਦੀ ਆ, ਉਹ ਕੁੜੀ ਬੋਲ ਰਹੀ ਆ, ਕਹਿੰਦੀ ਵੀ ਤੂੰ ਕੌਣ ਹੁੰਨਾ ਮੈਨੂੰ ਮਾਰਨ ਵਾਲਾ? ਉਹ ਕਹਿੰਦਾ ਤੈਨੂੰ ਪਤਾ ਨਹੀਂ ਪਾਠ ਤੋਂ ਬਾਅਦ ਵੀ ਤੂੰ ਇੱਥੇ ਕੀ ਕਰਨ ਆਈ ਹੈ? ਉਹ ਕਹਿੰਦਾ ਵੀ ਮੈਂ ਪੀਰ ਹਾਂ, ਮੈਂ ਜਦ ਤੱਕ ਇਹ ਕੁੜੀ ਮਰਦੀ ਨਹੀਂ ਮੈਂ ਇਹਦੇ ਅੰਦਰ ਨਹੀਂ ਜਾਣਾ।
ਉਹ ਸਿੰਘ ਕਹਿ ਰਿਹਾ ਵੀ ਤੈਨੂੰ ਪਤਾ ਨਹੀਂ ਇਹ ਪਰਿਵਾਰ ਅੰਮ੍ਰਿਤਧਾਰੀ ਆ, ਗੁਰੂ ਮਹਾਰਾਜ ਦੇ ਸਰੂਪ ਅੰਦਰ ਪ੍ਰਕਾਸ਼ਮਾਨ ਨੇ, ਤੂੰ ਅੰਦਰ ਕਿਵੇਂ ਰਹਿ ਲੇਗਾ? ਉਹ ਕਹਿੰਦਾ ਵੀ ਜਾਂ ਤਾਂ ਮੈਂ ਇਹਨੂੰ ਨਾਲ ਲੈ ਕੇ ਜਾਵਾਂਗਾ ਜਾਂ ਇਹਨੂੰ ਮਰਨ ਤੋਂ ਬਾਅਦ ਛੱਡਾਂਗਾ। ਉਹ ਕਹਿੰਦਾ ਸਿੰਘ ਵੀ ਇਹ ਕੋਈ ਚੰਗੀ ਗੱਲ ਥੋੜ੍ਹਾ, ਵੀ ਤੂੰ ਹੈ ਕੀ ਸ਼ੈ ਆ, ਇਹ ਤਾਂ ਅੰਮ੍ਰਿਤਧਾਰੀ ਪਰਿਵਾਰ ਆ। ਉਹ ਕਹਿੰਦਾ ਤੈਨੂੰ ਕੌਣ ਕਹਿੰਦੇ ਨੇ ਅੰਮ੍ਰਿਤਧਾਰੀ ਪਰਿਵਾਰ ਆ? ਆਏ ਵੀਰਵਾਰ ਤਾਂ ਇਹ ਮੇਰੀ ਜੋਤ ਜਗਾਉਂਦੇ ਨੇ, ਆਪਣੇ ਘਰ ਦੀਵਾ ਬਾਲਦੇ ਨੇ, ਫਿਰ ਇਹ ਦਰਗਾਹ ਤੇ ਆਉਂਦੇ ਨੇ, ਉੱਥੋਂ ਹੀ ਤਾਂ ਮੈਂ ਕੁੜੀ ਦੇ ਨਾਲ ਆਇਆ। ਤੇ ਜਦੋਂ ਉਹ ਸਿੰਘ ਨੇ ਆਪਣੇ ਦੋਨੇ ਸਾਲਿਆਂ ਦੇ ਵੱਲ ਦੇਖਿਆ ਨਾ, ਦੋਨੇ ਉਹਦੇ ਜੋ ਵੱਡਾ ਤੇ ਛੋਟਾ ਸਾਲਾ ਸੀ, ਅੱਖਾਂ ਨੀਵੀਆਂ ਹੋ ਗਈਆਂ। ਉਹ ਵੀ ਹੈਰਾਨ ਪਰੇਸ਼ਾਨ ਹੋ ਗਿਆ। ਉਸ ਤੋਂ ਬਾਅਦ ਫਿਰ ਉਸ ਪੀਰ ਨੇ ਕਿਹਾ ਵੀ ਮੈਂ ਇੱਕ ਤਰੀਕੇ ਨਾਲ ਇਹਦਾ ਖਹਿੜਾ ਛੱਡ ਦੇਵਾਂਗਾ, ਇਹਨਾਂ ਨੂੰ ਕਹੋ ਘਰ ਵਿੱਚ ਮੇਰੀ ਜਗ੍ਹਾ ਬਣਾ ਦੇਣ ਤੇ ਰੋਜ਼ ਮੇਰਾ ਦੀਵਾ ਲਾਉਣ। ਸਿੰਘ ਕਹਿੰਦਾ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਆ ਗਏ ਨਾ, ਉੱਥੇ ਫਿਰ ਹੋਰ ਕੋਈ ਜੋਤ ਨਹੀਂ ਜਗੇਗੀ, ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਜੋਤ ਜਗੇਗੀ, ਸਿਰਫ ਬਾਣੀ ਦਾ ਪ੍ਰਕਾਸ਼ ਹੋਏਗਾ। ਇੰਨਾ ਕਹਿ ਕੇ ਉਸਨੇ ਕੁੜੀ ਦੇ ਇੱਕ ਹੋਰ ਥੱਪੜ ਮਾਰਿਆ ਸਿੰਘ ਨੇ ਤੇ ਉਹ ਬੇਹੋਸ਼ ਹੋ ਗਈ। ਤੇ ਪਰਿਵਾਰ ਨੇ ਹੱਥ ਬੰਨ੍ਹ ਲਏ ਵੀ ਵੀ ਸਿੰਘ ਸਾਹਿਬ ਹੁਣ ਆਪਾਂ ਕੀ ਕਰੀਏ? ਉਹ ਕਹਿੰਦਾ ਵੀ ਇਹਦਾ ਇੱਕੋ ਹੀ ਹੱਲ ਆ, ਤੁਸੀਂ ਇਸ ਤਰ੍ਹਾਂ ਕਰੋ, ਸਾਰਾ ਪਰਿਵਾਰ ਸਾਢੇ ਗਿਆਰਾਂ ਪੌਣੇ ਬਾਰਾਂ ਹੋ ਗਏ, ਬਾਰਾਂ ਵੱਜਣ ਤੋਂ ਬਾਅਦ ਕੇਸ਼ੀ ਇਸ਼ਨਾਨ ਕਰ ਲਓ। ਸਾਰੇ ਪਰਿਵਾਰ ਨੇ ਕੇਸ਼ੀ ਇਸ਼ਨਾਨ ਕਰ ਲਿਆ। ਉਹ ਕਹਿੰਦਾ ਵੀ ਦੇਖੋ, ਜੇ ਤਾਂ ਤੁਸੀਂ ਮੇਰੇ ਹਿਸਾਬ ਨਾਲ ਚੱਲੋਗੇ ਬਾਣੀ ਦੀ ਮੱਤ ਅਨੁਸਾਰ, ਫਿਰ ਤਾਂ ਮੈਂ ਤੁਹਾਡਾ ਹੱਲ ਕੋਈ ਕਰਾਂਗਾ, ਪਰ ਜੇ ਤੁਸੀਂ ਪੀਰ ਨੂੰ ਮੰਨਣਾ ਫਿਰ ਮੈਂ ਚੱਲਿਆ, ਮੈਨੂੰ ਨਾ ਬੁਲਾਇਓ, ਵੀ ਮੈਂ ਤੁਹਾਡੇ ਘਰੇ ਨਹੀਂ ਆਉਂਦਾ। ਉਹ ਕਹਿੰਦੇ ਨਹੀਂ, ਜਿਵੇਂ ਤੂੰ ਕਹੇਂਗਾ ਅਸੀਂ ਉਵੇਂ ਹੀ ਤੇਰੀ ਗੱਲ ਮੰਨਣ ਨੂੰ ਤਿਆਰ ਆ, ਪਰ ਤੂੰ ਸਾਡਾ ਖਹਿੜਾ ਛੁਡਾ ਦੇ ਇਸ ਪੀਰ ਤੋਂ। ਬਾਰਾਂ ਵਜੇ ਤੋਂ ਬਾਅਦ ਰਾਤ ਇਸ਼ਨਾਨ ਸਾਰਿਆਂ ਨੂੰ ਕਿਹਾ ਵੀ ਕਰ ਲਓ, ਕੇਸ਼ੀ ਇਸ਼ਨਾਨ ਕਰ ਲਿਆ ਸਾਰਿਆਂ ਨੇ। ਕਹਿੰਦਾ ਹੁਣ ਬੈਠੋ ਗੱਡੀ 'ਚ। ਸਾਰਿਆਂ ਨੂੰ, ਕੁੜੀ ਬੇਹੋਸ਼ ਸੀ, ਉਹਨੂੰ ਬੇਹੋਸ਼ ਨੂੰ ਹੀ ਗੱਡੀ 'ਚ ਬਿਠਾ ਕੇ ਨਾ ਅਨੰਦਪੁਰ ਸਾਹਿਬ ਨੂੰ ਰਾਤ ਉਹਨਾਂ ਨੇ ਚਾਲੇ ਪਾਤੇ। ਜਦੋਂ ਸੰਗਰੂਰ ਤੋਂ ਪਟਿਆਲਾ ਰੋਡ ਤੇ ਆ ਰਹੇ ਨੇ ਨਾ, ਉਹ ਰਸਤੇ ਵਿੱਚ ਕਹਿੰਦੇ ਸਾਰਾ ਰਸਤਾ ਖਾਲੀ, ਇੱਕ ਰਸਤੇ 'ਚ ਕਿੱਕਰ ਗਿਰ ਗਈ। ਫਿਰ ਉਹ ਕਹਿੰਦਾ ਅਸੀਂ ਸਾਰੇ ਪਰਿਵਾਰ ਨੇ ਬਾਹਰ ਨਿਕਲ ਕੇ ਉਹ ਕਿੱਕਰ ਸਾਈਡ ਤੇ ਕਰੀ, ਫਿਰ ਅਸੀਂ ਗੱਡੀ ਤੋਰੀ। ਉਹ ਸਿੰਘ ਕਹਿੰਦਾ ਫਿਰ ਮੈਂ ਚੌਪਈ ਸਾਹਿਬ ਦੇ ਜਾਪ ਸ਼ੁਰੂ ਕਰ ਲਏ, ਕਦੇ ਚੌਪਈ ਸਾਹਿਬ, ਕਦੇ ਜਾਪ ਸਾਹਿਬ, ਕਦੇ ਚੌਪਈ ਸਾਹਿਬ, ਕਦੇ ਜਾਪ ਸਾਹਿਬ। ਜਦੋਂ ਤੱਕ ਅਨੰਦਪੁਰ ਸਾਹਿਬ ਅਸੀਂ ਪਹੁੰਚੇ ਨਹੀਂ ਨਾ, ਕਹਿੰਦਾ ਅਸੀਂ ਲਗਾਤਾਰ ਪਾਠ ਕਰਦੇ ਗਏ। ਉੱਥੇ ਜਾ ਕੇ ਕਹਿੰਦਾ ਫਿਰ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ।
ਅੰਮ੍ਰਿਤ ਛਕ ਕੇ ਸਾਰੇ ਗੁਰੂ ਵਾਲੇ ਸਿੰਘ ਬਣ ਗਏ, ਸਿੰਘਣੀਆਂ ਬਣ ਗਏ। ਉਸ ਤੋਂ ਬਾਅਦ ਫਿਰ ਅਸੀਂ ਉੱਥੇ ਭਾਈ ਸਾਹਿਬ ਤੋਂ ਅਰਦਾਸ ਕਰਾਈ ਵੀ ਆ ਬੀਬਾ ਜੀ ਦੇ ਜੋ ਵੀ ਅੰਦਰ ਪਰਾਈ ਰੂਹ ਹੈ, ਆਤਮਾ ਹੈ, ਜੋ ਵੀ ਪੀਰ ਹੈ, ਇਹ ਛੱਡ ਕੇ ਕਿਤੇ ਹੋਰ ਚਲਾ ਜਾਵੇ। ਉਹ ਸਿੰਘ ਦੱਸਦਾ ਵੀ ਉਸ ਦਿਨ ਤੋਂ ਬਾਅਦ, ਅੰਮ੍ਰਿਤ ਛਕਣ ਤੋਂ ਬਾਅਦ ਤੇ ਸਿਰਫ ਚੌਪਈ ਸਾਹਿਬ ਦੇ ਨਾਲ ਵੀ ਅੱਜ ਤੱਕ ਮੇਰੀ ਸਾਲੀ ਨੂੰ ਦੁਬਾਰਾ ਕਿਸੇ ਵੀ ਓਪਰੀ ਰੂਹ ਨੇ ਤੰਗ ਨਹੀਂ ਕੀਤਾ। ਕਹਿੰਦਾ ਗਿਆਰਾਂ ਬਾਰਾਂ ਸਾਲ ਮੇਰੀ ਸਾਲੀ ਦੇ ਵਿਆਹ ਨੂੰ ਹੋ ਗਏ, ਦੋ ਉਹਦੇ ਕੋਲ ਬੱਚੇ ਵੀ ਹੋ ਗਏ, ਪਰਿਵਾਰ ਅੱਗੋਂ ਨੂੰ ਅੰਮ੍ਰਿਤਧਾਰੀ ਮਿਲ ਗਿਆ, ਵੀ ਉਹ ਅੱਜ ਇੰਨਾ ਸੁਖੀ ਵਸ ਰਹੀ ਆ। ਸੋ ਇਹ ਜਿਹੜੀ ਘਟਨਾ ਦੱਸਣ ਦਾ ਮਕਸਦ ਸਿਰਫ ਇੰਨਾ ਹੀ ਆ ਵੀ ਚੌਪਈ ਸਾਹਿਬ ਦੇ ਵਿੱਚ ਮਹਾਰਾਜ ਨੇ ਇੰਨੀ ਸ਼ਕਤੀ ਵਰਤੀ ਆ, ਇੰਨੀ ਸ਼ਕਤੀ ਦਿੱਤੀ ਆ, ਤੇ ਸਾਡੀ ਬਦਕਿਸਮਤੀ ਇੰਨੀ ਆ ਵੀ ਜਿਹੜਾ ਦੋ ਤਿੰਨ ਮਿੰਟ ਦਾ ਪਾਠ ਆ ਨਾ, ਅਸੀਂ ਉਹ ਵੀ ਢੰਗ ਨਾਲ ਨਹੀਂ ਕਰ ਸਕਦੇ। ਜੇ ਕਿਤੇ ਅਸੀਂ ਢੰਗ ਨਾਲ ਚੌਪਈ ਸਾਹਿਬ ਦਾ ਪਾਠ ਕਰਨ ਲੱਗ ਜਾਈਏ, ਮਹਾਰਾਜ ਜਦੋਂ ਕਹਿੰਦੇ ਨੇ ਅੜਿੱਲ ਸੁਣੈ ਗੁੰਗ ਜੋ ਜਾਹੇ ਸੁ ਰਸਨਾ ਪਾਵਈ, ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ। ਮਹਾਰਾਜ ਕਹਿੰਦੇ ਜੇ ਗੁੰਗਾ ਇਹ ਪਾਠ ਸੁਣਨ ਲੱਗ ਜੇ ਭਾਈ, ਉਹ ਬੋਲਣ ਲੱਗ ਜੇ। ਜੇ ਕਿਸੇ ਨੂੰ ਅਕਲ ਘੱਟ ਆ, ਕਮਲਾ ਹੋਵੇ, ਉਹ ਚ-, ਚਤਰ ਬਣ ਸਕਦਾ, ਉਹ ਸਿਆਣਾ ਬਣ ਸਕਦਾ। ਇੰਨੀ ਮਹਾਰਾਜ ਨੇ ਕਿਹਾ ਵੀ ਇਹਦੇ ਨਾਲ ਨਾ ਕੋਈ ਡਰ ਰਹਿੰਦਾ, ਡਰ ਖਤਮ ਹੋ ਜਾਂਦੇ ਨੇ ਦੁਨੀਆ ਦੇ। ਸੋ ਇਸ ਚੌਪਈ ਸਾਹਿਬ ਦੇ ਇੱਕ ਪਾਠ ਨਾਲ ਉਸ ਇਨਸਾਨ ਨੇ, ਉਸ ਸਿੰਘ ਨੇ, ਚੜ੍ਹਦੀ ਕਲਾ ਦੇ ਨੇ ਪੂਰੇ ਪਰਿਵਾਰ ਦਾ ਭਲਾ ਕਰ ਦਿੱਤਾ। ਸੋ ਇਹ ਘਟਨਾ ਸੁਣਾਉਣ ਦਾ ਸਿਰਫ ਇੰਨਾ ਕੁ ਮਕਸਦ ਸੀ ਵੀ ਸ਼ਾਇਦ ਆਪਾਂ ਬਾਣੀ ਨਾਲ ਹੋਰ ਜੁੜੀਏ, ਕਿਉਂਕਿ ਗੱਲ ਭਰੋਸੇ ਦੀ ਆ। ਜੇ ਆਪਾਂ ਆਪਣੇ ਪੂਰੇ ਗੁਰੂ ਨੂੰ ਛੱਡ ਕੇ ਹੋਰ ਪਾਸੇ ਜਾਵਾਂਗੇ ਨਾ, ਤਾਂ ਸੱਚ ਮੰਨਿਓ ਤੁਹਾਨੂੰ ਕਦੇ ਵੀ ਢੋਈ ਨਹੀਂ ਮਿਲਣੀ। ਗੁਰੂ ਮਹਾਰਾਜ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਗਾ ਵੀ ਜੇ ਮੇਰੇ ਦਰ ਤੇ ਆਉਣਾ ਨਾ, ਫਿਰ ਮੇਰਾ ਬਣ ਕੇ ਆਈਂ। ਜੇ ਮੇਰੇ ਦਰ ਤੇ ਆ ਕੇ ਵੀ ਹੋਰ ਕਿਤੇ ਭਟਕਦਾ ਫਿਰੇਗਾ ਨਾ, ਫਿਰ ਮੇਰੇ ਤੋਂ ਕਿਸੇ ਚੀਜ਼ ਦੀ ਉਮੀਦ ਨਾ ਰੱਖੀਂ। ਸਿਰਫ ਗੱਲ ਭਰੋਸੇ ਦੀ ਆ। ਆਪਣੇ ਗੁਰੂ ਤੇ ਭਰੋਸਾ ਰੱਖੋ, ਵਿਸ਼ਵਾਸ ਰੱਖੋ, ਆਸ ਰੱਖੋ, ਰੋਜ਼ ਅਰਦਾਸ ਕਰੋ, ਤੁਹਾਨੂੰ ਸਤਿਗੁਰੂ ਨੇ ਨਾ ਤੱਤੀ ਵਾਹ ਨਹੀਂ ਲੱਗਣ ਦੇਣੀ।